ਤੁਸੀਂ ਸੁਣ ਰਹੇ ਹੋ Punjabi Radio U S A ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ ਛੇ ਮਾਰਚ ਹੈ। ਛੇ ਮਾਰਚ ਉੱਨੀ ਸੌ ਛਿਆਸੀ ਨੂੰ ਕਪੂਰਥਲੇ ਦੇ ਵਿੱਚ ਡੀਐਸਪੀ ਜਰਨੈਲ ਸਿੰਘ ਬਰਾੜ, ਜਿਸ ਨੇ ਸਿੱਖਾਂ ਤੇ ਬੇਪਨਾਹ ਤਸ਼ੱਦਦ ਕੀਤੇ ਸਨ, ਉੱਤੇ ਖਾੜਕੂਆਂ ਨੇ ਹਮਲਾ ਕੀਤਾ। ਪਿੱਛੇ ਆਉਂਦਾ ਸ਼੍ਰੋਮਣੀ ਕਮੇਟੀ ਦਾ ਐਕਟਿੰਗ ਪ੍ਰਧਾਨ ਕਾਬਲ ਸਿੰਘ ਵੀ ਇਸ ਹਮਲੇ ਦੇ ਵਿੱਚ ਜ਼ਖਮੀ ਹੋ ਗਿਆ। ਇਸ ਹਮਲੇ ਦੇ ਵਿੱਚ ਡੀਐਸਪੀ ਜਰਨੈਲ ਤਾਂ ਬਚ ਗਿਆ, ਪਰ ਸੱਤ ਬੰਦੇ ਮਰੇ ਅਤੇ ਚੌਦਾਂ ਜ਼ਖਮੀ ਹੋਏ। ਛੇ ਮਾਰਚ ਉੱਨੀ ਸੌ ਅਠਾਸੀ। ਮਾਰਚ ਉੱਨੀ ਸੌ ਅਠਾਸੀ ਦੇ ਵਿੱਚ ਇੱਕ ਪਾਸੇ ਸਰਕਾਰ ਨੇ ਜਸਬੀਰ ਸਿੰਘ ਰੋਡੇ ਨੂੰ ਰਿਹਾ ਕਰਨ ਵਾਲਾ ਹਥਿਆਰ ਵਰਤਿਆ ਅਤੇ ਦੂਜੇ ਪਾਸੇ ਜ਼ਬਰ ਦੀ ਪਾਲਿਸੀ ਵੀ ਜਾਰੀ ਰੱਖੀ। ਹੋਰ ਤਾਂ ਹੋਰ ਛੇ ਮਾਰਚ ਨੂੰ ਪੰਜਾਬ ਅਸੈਂਬਲੀ ਵੀ ਤੋੜ ਦਿੱਤੀ ਗਈ। ਇਸ ਦਾ ਇੱਕੋ ਇੱਕ ਮਤਲਬ ਸਿਮਰਨਜੀਤ ਸਿੰਘ ਮਾਨ ਨੂੰ ਰਾਜ ਸਭਾ ਦੇ ਵਿੱਚ ਚੁਣੇ ਜਾਣ ਤੋਂ ਰੋਕਣਾ ਸੀ। ਜਸਬੀਰ ਸਿੰਘ ਰੋਡੇ ਇਹ ਨਹੀਂ ਸੀ ਚਾਹੁੰਦਾ ਕਿ ਸਿਮਰਨਜੀਤ ਸਿੰਘ ਮਾਨ ਚੁਣਿਆ ਜਾਵੇ ਜਾਂ ਉਸ ਨੂੰ ਰਿਹਾ ਕੀਤਾ ਜਾਵੇ। ਦਰਅਸਲ ਰੋਡੇ ਚਾਹੁੰਦਾ ਸੀ ਕਿ ਮਾਨ ਰਿਹਾ ਨਾ ਹੋਵੇ, ਵਰਨਾ ਮਾਨ ਨੇ ਜਸਬੀਰ ਸਿੰਘ ਤੇ ਸਰਕਾਰ ਦੇ ਵਿੱਚ ਸੌਦੇਬਾਜ਼ੀ ਨਹੀਂ ਸੀ ਹੋਣ ਦੇਣੀ। ਮਗਰੋਂ ਪੰਦਰਾਂ ਮਾਰਚ ਨੂੰ ਰਾਜ ਸਭਾ ਦੇ ਵਿੱਚ ਪੰਜਾਬ ਦੇ ਵਿੱਚ ਤਿੰਨ ਸਾਲ ਵਾਸਤੇ ਐਮਰਜੈਂਸੀ ਲਾਉਣ ਬਾਰੇ ਬਿੱਲ ਪਾਸ ਕੀਤਾ ਗਿਆ। ਪਹਿਲਾਂ ਜਦੋਂ ਕਲਾਜ਼ਸ ਤੇ ਵੋਟਾਂ ਪਈਆਂ ਤਾਂ ਆਪੋਜੀਸ਼ਨ ਪਾਰਟੀਆਂ ਨੇ ਇਸ ਦੇ ਖਿਲਾਫ ਵੋਟਾਂ ਪਾਈਆਂ। ਹਰ ਕਲਾਜ਼ ਚੁਰੰਜਾ ਦੇ ਮੁਕਾਬਲੇ ਇੱਕ ਸੌ ਸਤਵੰਜਾ ਦੇ ਨਾਲ ਪਾਸ ਹੋਈ, ਪਰ ਇਹ ਸਾਰੇ ਬਿੱਲ ਨੂੰ ਪਾਸ ਕਰਨ ਵੇਲੇ ਆਪੋਜੀਸ਼ਨ ਵਾਕਆਊਟ ਕਰ ਗਈ। ਇਸ ਦਾ ਗੁੱਝਾ ਮਕਸਦ ਇਹ ਸੀ ਕਿ ਬਿੱਲ ਇੱਕ ਇੱਕ ਰਾਏ ਨਾਲ ਪਾਸ ਹੋਵੇ, ਨਾ ਕਿ ਅਕਸਰੀਅਤ ਨਾਲ। ਛੇ ਮਾਰਚ ਉੱਨੀ ਸੌ ਉਨਾਨਵੇਂ ਦਿਨ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਅਤੇ ਹੋਰਨਾਂ ਥਾਵਾਂ ਤੋਂ ਗ੍ਰਿਫਤਾਰ ਕਰਕੇ ਜੋਧਪੁਰ ਜੇਲ੍ਹ ਦੇ ਵਿੱਚ ਰੱਖੇ ਸਾਰੇ ਸਿੱਖ ਕੈਦੀਆਂ ਨੂੰ ਰਿਹਾ ਕਰ ਦਿੱਤਾ ਗਿਆ। ਛੇ ਮਾਰਚ ਉੱਨੀ ਸੌ ਉਨਾਨਵੇਂ ਦਿਨ ਪੰਜਾਬ ਪੁਲਿਸ ਨੇ ਦਿਆਲ ਸਿੰਘ ਉਰਫ ਦਿਆਲਾ ਉਰਫ ਫਾਰਮੇਸੀ ਔਲਖ ਪੁੱਤਰ ਅਜਮੇਰ ਸਿੰਘ ਵਾਸੀ ਵੇਰਕਾ ਅੰਮ੍ਰਿਤਸਰ ਨੂੰ ਨਕਲੀ ਪੁਲਿਸ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਛੇ ਮਾਰਚ ਉੱਨੀ ਸੌ ਇਕਾਨਵੇਂ ਦਿਨ ਪੰਜਾਬ ਪੁਲਿਸ ਨੇ ਸਲਵਿੰਦਰ ਸਿੰਘ ਸ਼ਿੰਦਾ, ਬਲਜੀਤ ਸਿੰਘ ਦੋਵੇਂ ਵਾਸੀ ਹਰਸ਼ਾ ਸ਼ੀਨਾ ਅੰਮ੍ਰਿਤਸਰ, ਸ਼ਮਸ਼ੇਰ ਸਿੰਘ ਵਾਸੀ ਖੱਬੇ ਰਾਜਪੂਤਾਂ ਨੂੰ ਨਕਲੀ ਪੁਲਿਸ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਛੇ ਮਾਰਚ ਉੱਨੀ ਸੌ ਬਾਨਵੇਂ ਦਿਨ ਅਰਜਨ ਸਿੰਘ ਪੁੱਤਰ ਬੂੜ ਸਿੰਘ ਵਾਸੀ ਸਹਿਸਰਾ ਜ਼ਿਲ੍ਹਾ ਅੰਮ੍ਰਿਤਸਰ, ਅਵਤਾਰ ਸਿੰਘ ਤਾਰੀ ਅਤੇ ਕੁਲਦੀਪ ਸਿੰਘ ਲੱਡੂ ਨੂੰ ਨਕਲੀ ਪੁਲਿਸ ਮੁਕਾਬਲਾ ਬਣਾ ਕੇ ਸ਼ਹੀਦ ਕਰ ਦਿੱਤਾ ਗਿਆ। ਛੇ ਮਾਰਚ ਉੱਨੀ ਸੌ ਤਰਾਨਵੇਂ ਦਿਨ ਪੁਲਿਸ ਨੇ ਮਹਿੰਦਰ ਸਿੰਘ ਪੁੱਤਰ ਰਾਮ ਰੱਖਾ ਸਿੰਘ ਵਾਸੀ ਬਾਲੀਆਂ ਜ਼ਿਲ੍ਹਾ ਸੰਗਰੂਰ, ਗੁਰਦੀਪ ਸਿੰਘ ਪੁੱਤਰ ਚਰਨ ਸਿੰਘ ਵਾਸੀ ਸਿੰਘਪੁਰਾ ਰੋਡ ਕੁਰਾਲੀ, ਦਰਸ਼ਨ ਸਿੰਘ ਅਕਲੀਆ, ਗੁਰਮੀਤ ਸਿੰਘ ਮੁਕਤਸਰ, ਜਗਤਾਰ ਸਿੰਘ ਬਿੱਕਰ ਸਿੰਘ ਵਗੈਰਾ ਨੂੰ ਨਕਲੀ ਪੁਲਿਸ ਮੁਕਾਬਲਾ ਬਣਾ ਕੇ ਸ਼ਹੀਦ ਕਰ ਦਿੱਤਾ। ਇਹ ਸੀ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਤੁਸੀਂ ਸੁਣਦੇ ਰਹੋ Punjabi radio U S A.